ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰ ਪੁਲਿਸ ਨੇ ਜਾਅਲੀ ਸੀ.ਬੀ.ਐਸ.ਈ ਅਤੇ ਓਪਨ ਸਕੂਲ ਦੇ ਸਰਟੀਫਿਕੇਟ ਬਣਾਉਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ। ਸੰਯੁਕਤ ਕਮਿਸ਼ਨਰ ਸੰਦੀਪ ਸ਼ਰਮਾ ਨੇ ਦੱਸਿਆ ਕਿ ਰਾਘਵ ਕੰਪਿਊਟਰ ਦੀ ਵਰਤੋਂ ਕਰਕੇ ਡਾਟਾ ਤੋਂ ਜਾਅਲੀ ਸਰਟੀਫਿਕੇਟ ਤਿਆਰ ਕਰਕੇ ਮਹਿੰਗੇ ਭਾਅ ਵਿੱਚ ਵੇਚਦਾ ਸੀ। ਪੁਲਿਸ ਨੇ ਕਮਿਸ਼ਨਰ ਨੇ ਦੱਸਿਆ ਕਿ ਇਹ ਗਰੋਹ ਇਹਨਾਂ ਸਰਟੀਫਿਕੇਟਾਂ ਨੂੰ ਵੀਹ ਹਜ਼ਾਰ ਰੁਪਏ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਦੀ ਕੀਮਤ ਤੱਕ ਵਿੱਚ ਵੇਚਦਾ ਸੀ। ਉਹਨਾਂ ਨੇ ਕਿਹਾ ਕਿ ਮਾਮਲੇ ਦੀ ਅਗਲੀ ਜਾਂਚ ਜਾਰੀ ਹੈ ਅਤੇ ਹੋਰ ਜਾਣਕਾਰੀ ਬਾਅਦ ਵਿੱਚ ਸਾਂਝੀ ਕੀਤੀ ਜਾਵੇਗੀ। ਦੇਖੋ ਲਾਈਵ ਤਸਵੀਰਾਂ News Punjab ਤੇ। ਪੱਤਰਕਾਰ lovepreet Singh ਦੀ ਖਾਸ ਰਿਪੋਰਟ jalandhar ਤੋਂ।
ਹਾਂ ਸਰ, ਇੱਕ ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਕੀ ਮਾਮਲਾ ਕੀ ਹੈ ਸਰਟੀਫਿਕੇਟ ਬਾਰੇ?
ਇਹ ਜੀ ਸਾਡੇ ਸਪੈਸ਼ਲ ਸੈੱਲ ਨੇ ਇੱਕ ਅ, ਗੈਂਗ ਪਕੜਿਆ ਜੀ, ਜਿਹਦੇ ਅ, ਵਿੱਚ ਉਹਨਾਂ ਨੇ ਅ, ਦੋ ਬੰਦੇ ਗ੍ਰਿਫਤਾਰ ਕੀਤੇ ਜਿਹੜੇ ਕਿ ਫੇਕ ਸਰਟੀਫਿਕੇਟਸ ਸੀ.ਬੀ.ਐਸ.ਈ ਬੋਰਡ ਦੇ ਬਣਾ ਕੇ ਲੋਕਾਂ ਨੂੰ ਦਿੰਦੇ ਸੀ ਤੇ ਉਹਨਾਂ ਤੋਂ ਪੈਸੇ ਲੈਂਦੇ ਸੀਗੇ, ਵੀਹ ਵੀਹ ਤੋਂ ਪੱਚੀ ਪੱਚੀ ਹਜ਼ਾਰ ਰੁਪਏ ਦੇ ਵਿੱਚ ਉਹਨਾਂ ਨੂੰ ਵੇਚਦੇ ਸੀਗੇ।
ਜੀ। ਸਰ, ਇਹ ਦੋ ਜਣੇ ਕੌਣ ਹੈ, ਕਿੱਥੇ ਦੇ ਰਹਿਣ ਵਾਲੇ ਆ?
ਇੱਕ ਮਿਸਟਰ ਅਨੁਰਾਗ ਹੈ ਜੀ, ਜਿਹੜੇ ਕਿ ਕਿਸੇ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਨੇ, ਔਰ ਇੱਕ ਮਿਸਟਰ ਰਾਘਵ ਨੇ, ਜਿਹੜੇ ਕਿ ਅ, ਫਤਿਹਪੁਰੀ ਟਾਂਡਾ ਰੋਡ ਤੇ ਉਹਨਾਂ ਦਾ ਦਫ਼ਤਰ ਸੀ, ਜਿਹੜੇ ਕਿ ਕੰਪਿਊਟਰ ਦੇ ਉੱਤੇ ਉਹਨਾਂ ਨੂੰ ਫੇਕ ਸਰਟੀਫਿਕੇਟ ਬਣਾ ਕੇ ਦਿੰਦੇ।
ਜੀ। ਸਰ, ਪ੍ਰਿੰਸੀਪਲ ਦਾ ਮੇਨ ਕੀ ਰੋਲ ਹੈਗਾ?
ਪ੍ਰਿੰਸੀਪਲ ਜਿਹੜੇ ਸੀਗੇ ਉਹ ਡਾਟਾ ਸ਼ੇਅਰ ਕਰਦੇ ਸੀਗੇ ਸਟੂਡੈਂਟਸ ਦਾ ਉਹਨਾਂ ਦੇ ਨਾਲ, ਮਿਸਟਰ ਰਾਘਵ ਨਾਲ, ਤੇ ਉਹ ਅੱਗੇ ਫਿਰ ਫੇਕ ਸਰਟੀਫਿਕੇਟ ਬਣਾ ਕੇ ਦਿੰਦੇ ਸੀ।
ਕਿਹੜਾ ਪ੍ਰਿੰਸੀਪਲ ਹੈ ਕਿ ਉਹ ਬੱਚਿਆਂ ਨੂੰ ਆਪ ਭੇਜਦੇ ਸੀ ਉੱਥੇ ਜਾਅਲੀ ਸਰਟੀਫਿਕੇਟ ਬਣਾਉਣ ਲਈ?
ਇਹ ਹਲੇ ਤਫਤੀਸ਼ ਦਾ ਹਿੱਸਾ ਜੀ, ਤਫਤੀਸ਼ ਦੇ ਵਿੱਚ ਆਏਗਾ ਕਿ ਕਿਸ ਤਰ੍ਹਾਂ।
ਪ੍ਰਿੰਸੀਪਲ ਤੇ ਰਾਘਵ ਦਾ ਰਾਬਤਾ ਕਿੱਦਾਂ ਆਇਆ ਸਰ?
ਇਹ ਆਪਸ 'ਚ ਇੱਕ ਦੂਜੇ ਦੇ ਜਾਣਕਾਰ ਸੀਗੇ ਜੀ।
ਜੀ, ਰਾਘਵ ਇਹਨਾਂ ਦਾ ਸਟੂਡੈਂਟ ਸੀ?
ਇਹ ਤਫਤੀਸ਼ ਦੇ ਵਿੱਚ ਆਏਗਾ ਜੀ ਵੀ ਕਿ ਉਹਨਾਂ ਦੀ ਆਪਸੀ ਕਿੰਨੀ ਪੁਰਾਣੀ ਅ, ਜਾਣ ਪਛਾਣ ਹੈ ਔਰ ਕੀ ਕਿਸ ਤਰੀਕੇ ਤੋਂ ਕੰਮ, ਕਦੋਂ ਤੋਂ ਕੰਮ
ਹੁਣ ਤੱਕ
ਹੁਣ ਤੱਕ ਕਿੰਨੇ ਸਰਟੀਫਿਕੇਟ ਤੁਹਾਡੇ ਵੱਲੋਂ ਬਰਾਮਦ ਕੀਤੇ ਗਏ, ਹੋਰ ਕੀ ਕੀ ਸਮਾਨ ਕਿਹੜਾ ਬਰਾਮਦ?
ਕਰ ਰਹੇ। ਛੇ ਸੌ ਦੇ ਕਰੀਬ ਸਰਟੀਫਿਕੇਟ ਬਰਾਮਦ ਹੋਏ ਆ ਜੀ ਉਹਨਾਂ ਕੋਲੋਂ, ਔਰ ਕੰਪਿਊਟਰ ਔਰ ਪ੍ਰਿੰਟਰ ਬਰਾਮਦ ਹੋਏ ਨੇ, ਔਰ ਸਾਢੇ ਤਿੰਨ ਸੌ ਦੇ ਕਰੀਬ ਇਹ ਆਲਰੇਡੀ ਸਰਟੀਫਿਕੇਟ ਜਾਰੀ ਕਰ ਚੁੱਕੇ।
ਸਰ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਤੇ ਮੇਨ ਦਫ਼ਤਰ ਕਿੱਥੇ ਸੀ ਇਹਦਾ?
ਇਹ ਫਤਿਹਪੁਰੀ ਦੇ ਵਿੱਚ ਸੀਗਾ ਜੀ, ਔਰ ਇਹ ਕਿੰਨੇ ਸਮੇਂ ਤੋਂ ਕੰਮ ਕਰ ਰਹੇ, ਇਹ ਤਫਤੀਸ਼ ਦੇ ਵਿੱਚ ਹਾਲੇ ਆਏਗਾ ਸਾਡੇ ਕੋਲ ਕਿ ਕਦ ਤੋਂ ਇਹ ਇੱਕ ਦੂਜੇ ਨਾਲ ਜੁੜਿਆ ਹੋਇਆ।
ਸਿਰਫ ਸੀਬੀਆਈ ਦੇ ਸਰਟੀਫਿਕੇਟ ਬਣਾਉਂਦੇ ਸੀ ਜਾਂ ਹੋਰ ਵੀ ਇਹਨਾਂ ਨੇ?
ਹਾਲੇ ਤੱਕ ਸੀ.ਬੀ.ਐਸ.ਈ ਦੇ ਹੀ ਰਿਕਵਰ ਹੋਏ ਨੇ ਜੀ, ਬਾਕੀ ਤਫਤੀਸ਼ ਦਾ ਹਿੱਸਾ ਹੈ, ਹੋਰ ਕਿੱਥੋਂ ਕਿੱਥੋਂ ਆਉਂਦੇ ਆ ਉਹਦੇ ਬਾਰੇ ਦੇਖਿਆ ਜਾਏਗਾ।
ਠੀਕ ਹੈ।